1984 ਦੇ ਦਿੱਲੀ ਦੰਗਿਆਂ ਦੇ ਦੌਰਾਨ ਜਿਹੜਾ ਕਤਲੇਆਮ ਹੋਇਆ ਥਾ, ਸੱਜਣ ਕੁਮਾਰ ਜਾਖੜ ਨੂੰ ਸਜ਼ਾ ਹੋਈ ਹੈ ਕੋਰਟ ਵੱਲੋਂ, ਉਸ ਨੂੰ ਲੈ ਕੇ ਸ਼ੁਕਰਾਨਾ ਕੀਤਾ ਜਾ ਰਿਹਾ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਰੱਖੇ ਗਏ ਸਮਾਣਾ ਕੇ ਥੜਾ ਸਾਹਿਬ ਗੁਰਦੁਆਰੇ ਵਿਖੇ। ਹਰਜੀਤ ਸਿੰਘ ਗਰੇਵਾਲ ਭਾਰਤੀ ਜਨਤਾ ਪਾਰਟੀ ਕੇ ਪੰਜਾਬ ਦੇ ਲੀਡਰ ਪਹੁੰਚੇ ਹੈ, ਉਹਨਾਂ ਦਾ ਸਵਾਗਤ ਸਮਾਣਾ ਦੇ ਗੁਰਦੁਆਰਾ ਥੜਾ ਸਾਹਿਬ ਵਿਖੇ ਕੀਤਾ ਜਾ ਰਿਹਾ ਹੈ। ਇਹਨਾਂ ਨੇ ਇਸ ਤਰ੍ਹਾਂ ਹੀ ਕਰਨਾ ਹੈ, ਇਹ ਕਹਿਣਾ ਹੈ ਹਰਜੀਤ ਸਿੰਘ ਗਰੇਵਾਲ ਦਾ, ਜਿਹੜੇ ਕਿ ਖਾਸ ਤੌਰ ਤੇ ਕਿਹਾ ਕਿ ਪੰਜਾਬ ਦੇ ਵਿੱਚ ਪੰਜਾਬ ਦੇ ਮਾਹੌਲ ਨੂੰ ਜਿਹੜਾ ਇਹ ਕਰ ਰਹੇ ਇਸ ਤਰ੍ਹਾਂ ਜਿਹੜੇ ਬਾਰਡਰ ਤੇ ਬਿਠਾਏ ਹੋਏ ਹੈ, ਇਹ ਵੀ ਇਹਨਾਂ ਦੀ ਸਹਿ ਇਹਨਾਂ ਨੂੰ, ਕਿਉਂਕਿ BJP ਕਾ ਅਕਸ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਆਜ ਉਹਨਾਂ ਨੇ ਜਿਹੜਾ ਦਿੱਲੀ ਦੇ 84 ਦੰਗੇ ਸੀ, ਸੱਜਣ ਕੁਮਾਰ ਨੂੰ ਜਿਹੜੀ ਸਜ਼ਾ ਹੋਈ ਹੈ, ਇਹ ਮੋਦੀ ਸਰਕਾਰ ਵੱਲੋਂ ਦਿੱਤੀ ਗਈ ਹੈ। ਉਸ ਦੇ ਵਜੋਂ ਹੀ ਅੱਜ ਪੂਰੇ ਪੰਜਾਬ ਦੇ ਵਿੱਚ ਭਾਜਪਾ ਵੱਲੋਂ ਸ਼ੁਕਰਾਨਾ ਕੀਤਾ ਜਾ ਰਿਹਾ ਹੈ ਮਹਾਰਾਜ ਦਾ, guru ਗ੍ਰੰਥ ਸਾਹਿਬ ਜੀ ਦਾ, ਵੀ ਇਨ ਕਥਿਤ ਦੋਸ਼ੀਆਂ ਨੂੰ ਸਜ਼ਾ ਮਿਲੀ ਹੈ। ਔਰ ਵੀ ਕੁਝ ਹੋਰ ਲੋਕ ਹੈ ਜਿਹੜੇ ਜਿਨ੍ਹਾਂ ਨੇ ਦੰਗਿਆਂ ਦੇ ਵਿੱਚ ਉਸ ਟਾਈਮ ਸਿੱਖਾਂ ਦਾ ਨੁਕਸਾਨ ਕੀਤਾ, ਕਈਆਂ ਦੀ ਜਾਨ ਗਈ, ਉਹਨਾਂ ਨੂੰ ਵੀ ਮੋਦੀ ਸਰਕਾਰ ਸਜ਼ਾ ਦਿਵਾਵੇਗੀ, ਇਹ BJP ਕੇ ਆਗੂਆਂ ਦਾ ਕਹਿਣਾ ਹੈ। ਅੱਜ ਆਇਓ ਸ਼ੁਕਰਾਨਾ ਕਰਨ, ਕਿਆ ਕਹਿਣਾ ਆਪਕਾ?
ਦੇਖੋ, ਪਹਿਲੀ ਗੱਲ ਤਾਂ ਇਹ ਆ ਕਿ ਇਹੋ ਜਿਹਾ ਕਲੰਕ ਲੋਕਤੰਤਰ ਤੇ ਕਦੇ ਵੀ ਨਹੀਂ ਲੱਗਿਆ। ਇਹ ਪਹਿਲੀ ਵਾਰ ਇਸ ਤਰ੍ਹਾਂ ਦੀ ਗੱਲ ਹੋਈ ਕਿਸੇ ਕੌਮ ਦੀ ਨਸਲਕੁਸ਼ੀ ਕੀਤੀ ਜਾਵੇ। ਇਹ ਬਹੁਤ ਹੀ ਬੁਰੀ ਗੱਲ ਸੀ। ਉਸ ਖਾਲਸਾ ਦੀ ਨਸਲਕੁਸ਼ੀ ਕਰਨਾ ਜਿਹੜਾ ਖਾਲਸਾ ਦੀ ਸਿਰਜਣਾ ਹੀ ਦੇਸ਼, ਧਰਮ ਤੇ ਕੌਮ ਲਈ ਤੇ ਜ਼ੁਲਮ ਦੇ ਖਿਲਾਫ ਸੰਘਰਸ਼ ਕਰਨ ਲਈ ਹੋਈ ਹੋਵੇ, ਠੀਕ ਹੈ। ਔਰ ਉਹ ਜਿਹੜਾ ਇਹਨਾਂ ਨੇ ਕੀਤਾ, ਕਾਂਗਰਸ ਨੇ ਯੋਜਨਾਬੱਧ ਤਰੀਕੇ ਨਾਲ ਕੀਤਾ, ਔਰ ਉਹ ਇੱਕ ਦੇਸ਼ ਦਾ ਵੀ ਨੁਕਸਾਨ ਕੀਤਾ। ਦੇਸ਼ ਦੀ ਰੱਖਿਆ ਕਰਨ 'ਚ, ਆਜ਼ਾਦੀ ਦੇ ਸੰਘਰਸ਼ 'ਚ ਖਾਲਸਾ ਸਭ ਤੋਂ ਅੱਗੇ ਰਿਹਾ। ਔਰ ਮੈਂ ਇਹ ਸਮਝਦਾ ਕਿ ਇਹੋ ਜਿਹਾ ਪਾਪ ਜੋ ਇਹਨਾਂ ਨੇ ਕੀਤਾ ਔਰ ਉਸ ਤੋਂ ਬਾਅਦ ਹੋਰ ਕੀਤਾ, ਜ਼ਖਮਾਂ ਤੇ ਨਮਕ ਛਿੜਕਿਆ, ਉਹਨਾਂ ਨੂੰ ਦੁਬਾਰਾ ਮੁੱਖ ਮੰਤਰੀ ਬਣਾਇਆ ਜਿਨ੍ਹਾਂ ਤੇ ਆਰੋਪ ਲੱਗੇ, ਉਹਨਾਂ ਨੂੰ ਇਹਨਾਂ ਨੇ ਮੈਂਬਰ ਪਾਰਲੀਮੈਂਟ ਬਣਾਇਆ, ਉਹਨਾਂ ਨੂੰ ਵਜ਼ੀਰ ਬਣਾਇਆ। ਔਰ ਉਹਦੇ ਨਾਲ ਦੇਖੋ ਕਿ ਇੱਕ ਤੁਸੀਂ ਸਨਮਾਨਿਤ ਕਰ ਰਹੇ ਹੋ ਉਹਨਾਂ ਲੋਕਾਂ ਨੂੰ ਜਿਹੜੇ ਨਸਲਕੁਸ਼ੀ ਕਰਦੇ ਆ। ਔਰ ਮੋਦੀ ਜੀ ਇਸ ਮੁਲਕ ਦਾ ਪ੍ਰਧਾਨ ਮੰਤਰੀ ਸਿੱਖ ਰਿਹਾ, ਇਸ ਮੁਲਕ ਦਾ ਰਾਸ਼ਟਰਪਤੀ ਸਿੱਖ ਰਿਹਾ, ਕਦੇ ਵੀ ਉਹ ਵੀ ਇਨਸਾਫ ਨਹੀਂ ਦੇ ਸਕੇ, ਇਹਨਾਂ ਦੇ ਦਬਾਅ ਸੀਗੇ। ਨਰਿੰਦਰ ਮੋਦੀ ਆਏ, ਉਹ ਇਸ ਸੱਚਾਈ ਨੂੰ ਸਮਝਦੇ ਸੀ ਕਿ ਜੇ ਸ੍ਰੀ ਗੁਰੂ ਤੇਗ ਬਹਾਦਰ ਸ਼ਹਾਦਤ ਨਾ ਦਿੰਦੇ ਤਾਂ ਅੱਜ ਇੱਥੇ ਅੱਲਾਹੂ ਅਕਬਰ ਹੋਣਾ ਸੀ, ਨਾ ਸਿੱਖ ਹੋਣੇ ਸੀ, ਨਾ ਹਿੰਦੂ ਹੋਣੇ ਸੀ, ਨਾ ਕ੍ਰਿਸਚੀਅਨ ਵੀ ਹੋਣੇ ਸੀ, ਕੋਈ ਹੋਰ ਨਹੀਂ ਹੋਣਾ ਸੀ। ਤੇ ਉਹਨਾਂ ਨੇ ਆ ਕੇ ਦੁਬਾਰਾ ਕੇਸ ਖੁਲਵਾਏ, ਬੰਦ ਹੋਏ, ਔਰ ਜਸਟਿਸ ਡਿਲੇਡ ਜਸਟਿਸ ਡਿਨਾਈਡ।
ਔਰ ਇਨਸਾਫ ਕਦੇ ਵੀ ਦੇਰੀ ਨਾਲ ਹੁੰਦਾ ਤਾਂ ਉਹਦੇ ਸਬੂਤ ਨਸ਼ਟ ਹੋ ਜਾਂਦੇ ਆ। ਉਹ ਸਬੂਤ ਨਸ਼ਟ ਹੋ ਗਏ, ਪੂਰੀਆਂ ਸਜ਼ਾਵਾਂ ਤਾਂ ਨਹੀਂ ਮਿਲਣੀਆਂ, ਦੋਸ਼ੀ ਤਾਂ ਬਹੁਤ ਨੇ। ਲਗਾਤਾਰ 3 ਦਿਨ ਬੇਰੋਕ ਟੋਕ ਸਿੱਖਾਂ ਦਾ ਕਤਲੋਗਾਰਤ ਹੋਈ ਆ ਤੇ ਉਹਦੇ ਸਬੂਤ ਨਸ਼ਟ ਹੋ ਗਏ ਨੇ, ਪਰ ਫਿਰ ਵੀ ਸਿੰਬੋਲਿਕ ਸਜ਼ਾਵਾਂ ਨੇ, ਇਹ ਇੱਕ ਮੱਲਮ ਲਾਉਣ ਦਾ ਕੰਮ ਕਰ ਰਹੇ ਆ ਸਿੱਖਾਂ ਦੇ ਜ਼ਖਮਾਂ ਤੇ, ਖਾਲਸਾ ਦੇ ਜ਼ਖਮਾਂ ਤੇ। ਤੇ ਇਹ ਮੇਰਾ ਖਿਆਲ ਬਹੁਤ ਮੋਦੀ ਜੀ ਦੇ ਲਈ ਅਸੀਂ ਧੰਨਵਾਦ ਵੀ ਕਰਦੇ ਹਾਂ, ਪਰਮਾਤਮਾ ਦਾ ਵੀ ਸ਼ੁਕਰਾਨਾ ਕਰਦੇ ਹਾਂ। ਇਸੇ ਲਈ ਅੱਜ ਇੱਥੇ ਜਗ੍ਹਾ ਜਗ੍ਹਾ ਭਾਰਤੀ ਜਨਤਾ ਪਾਰਟੀ ਦੀ ਤਰਫੋਂ ਵੀ ਔਰ ਜਿਹੜੇ ਮੈਂ ਉਹਨਾਂ ਕੋਲ ਵੀ ਜਾ ਕੇ ਆਇਆ ਲੁਧਿਆਣੇ ਦੇ ਅੰਦਰ 84 ਦੀ ਨਸਲ ਕੁਸ਼ੀ ਦੇ, ਉੱਥੇ 1200 ਪਰਿਵਾਰ ਨੇ, ਹੈ ਤਾਂ ਸੰਖਿਆ ਬਹੁਤ ਜ਼ਿਆਦਾ, ਪਰ ਉਸ ਦਿਨ 1200 ਇਕੱਠੇ ਹੋਏ ਔਰ ਉਹਨਾਂ ਦੀ ਦਾਸਤਾਨ ਤੁਸੀਂ ਸੁਣ ਲਓ, ਤੁਹਾਨੂੰ ਪਤਾ ਲੱਗਦਾ ਕਿ ਤੁਹਾਡੇ ਸਾਹਮਣੇ ਤੁਹਾਡੇ ਬੇਟੇ ਨੂੰ ਕੋਈ ਅੱਗ ਲਾ ਦੇਵੇ, ਤੁਹਾਡੇ ਸਾਹਮਣੇ ਕੋਈ ਤੁਹਾਡੀ ਬੇਟੀ ਦੀ ਪੱਤ ਲੁੱਟ ਲੇ, ਇਹ ਕਿੰਨਾ ਬੁਰਾ। ਉਸ ਖਾਲਸਾ ਦੀ ਜਿਹੜੇ ਔਰਤਾਂ ਨੂੰ ਮੁਗਲਾਂ ਕੋਲੋਂ ਛੁਡਵਾ ਛੁਡਵਾ ਕੇ ਲਿਆਉਂਦੇ ਰਹੇ, ਤੇ ਉਸ ਖਾਲਸਾ ਦੇ ਨਾਲ ਇਦਾਂ ਦਾ ਗੁਨਾਹ ਕਰਨਾ, ਪਾਪ ਕਰਨਾ, ਦੁਸ਼ਟ ਕਰਮ ਕਰਨੇ, ਇਹ ਕਿੱਡੀ ਵੱਡੀ ਗਲਤ ਗੱਲ ਹੈ।
ਅੱਜ ਉਹਦਾ ਸ਼ੁਕਰਾਨਾ ਹੈ।
ਅੱਜ ਸ਼ੁਕਰਾਨਾ।
ਹਾਂ ਗਰੇਵਾਲ ਸਾਹਿਬ, ਪੰਜਾਬ ਦੇ ਵਿੱਚ ਜਿਸ ਤਰ੍ਹਾਂ ਕਿਸਾਨਾਂ ਨੇ ਕੱਲ ਚੰਡੀਗੜ੍ਹ ਧਰਨਾ ਦੇਣਾ ਸੀ, ਅੱਜ ਪੂਰੇ ਪੰਜਾਬ ਦੇ ਕਿਸਾਨਾਂ ਨੂੰ ਤੜਕਸਾਰ 3 ਵਜੇ ਤੋਂ ਛਾਪੇਮਾਰੀ ਹੋਈ, ਹਿਰਾਸਤ ਲਿਆ ਹੈ।
ਦੇਖੋ, ਪਹਿਲੀ ਗੱਲ ਤਾਂ ਮੈਂ ਇੱਕ ਚੀਜ਼ ਤੁਹਾਨੂੰ ਅੱਜ ਦੱਸਾਂ, ਮੋਦੀ ਜੀ ਔਰ ਸਾਡੀ ਸਰਕਾਰ ਔਰ ਭਾਰਤੀ ਜਨਤਾ ਪਾਰਟੀ ਕਿਸਾਨ ਹਿਤੂ ਹੈ।
ਹਾਂ,
ਔਰ ਮੋਦੀ ਜੀ ਨੇ ਤਾਂ ਇੱਥੋਂ ਤੱਕ ਕਿਹਾ ਕਿ ਤੁਹਾਡੇ ਤੇ ਹਮਲਾ ਵੀ ਕਰਨ, ਤੁਸੀਂ ਇਹਨਾਂ ਤੇ ਹੱਥ ਨਹੀਂ ਚੱਕਣਾ, ਇੱਥੋਂ ਤੱਕ ਕਿਹਾ ਸੀ। ਔਰ ਦੂਸਰੇ ਪਾਸੇ ਇਹ ਜਿਹੜੇ ਇਸ ਤਰ੍ਹਾਂ ਦਾ ਜ਼ੁਲਮ ਕਰ ਰਹੇ ਆ, ਪਹਿਲੀ ਗੱਲ ਤਾਂ ਸਾਡੇ ਖਿਲਾਫ ਧਰਨੇ ਤੇ ਬਿਠਾਏ ਹੋਏ ਆ। ਸਾਡੀ ਸਰਕਾਰ ਹਰਿਆਣੇ 'ਚ 24 ਫਸਲਾਂ ਤੇ MSP ਅਸੀਂ ਦਿੱਤੀ ਆ, 800 ਕਰੋੜ ਪਿਛਲੀ ਵਾਰ ਸਬਜ਼ੀਆਂ ਦਾ ਜਿਹੜਾ ਹੁਣ 2-2 ਰੁਪਏ ਕਿਲੋ ਦਿੰਦੇ ਆ, ਉਹ ਰੇਟ ਮਿਲੇ ਆ।
ਜਿਹੜੇ ਸੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਇਹਨਾਂ ਨੇ ਆਪ ਪਾਰਟੀ ਸਰਕਾਰ ਨੇ ਬਿਠਾਏ ਹੈ,
ਬਿਲਕੁਲ ਸਹਿ ਦਿੰਦੇ ਆ।
ਸਹਿ।
ਇਹ ਭਾਜਪਾ ਦਾ ਚਿਹਰਾ ਖਰਾਬ ਕਰਨ ਲਈ, ਮੋਦੀ ਜੀ ਦਾ ਚਿਹਰਾ ਖਰਾਬ ਕਰਨ ਲਈ ਲੱਗੇ ਰਹਿੰਦੇ ਆ। ਅਸੀਂ ਕਿਸਾਨਾਂ ਦੇ ਹੱਕ 'ਚ ਕਰ ਰਹੇ ਹਾਂ। ਹਰਿਆਣੇ 'ਚ ਕਿਉਂ ਨਹੀਂ ਸਾਡੇ ਖਿਲਾਫ ਕਿਸਾਨ, ਕਿਉਂ ਸਾਨੂੰ ਵੋਟ ਕੀਤੀ?
ਹੂੰ ਹੂੰ ਹੂੰ
ਦਿੱਲੀ 'ਚ ਕਿਉਂ ਵੋਟ ਕੀਤੀ? ਜੇ ਕਿਸਾਨ ਸਾਨੂੰ ਵੋਟ ਨਾ ਕਰੇ ਅਸੀਂ ਕਿੱਦਾਂ ਜਿੱਤ ਜਾਈਏ?
ਹੂੰ ਹੂੰ
ਇਹ ਝੂਠ ਬੋਲਦੇ ਆ। ਇਹ 4 ਜ਼ਿਲ੍ਹਿਆਂ 'ਚ ਕਰਵਾ ਕੇ ਔਰ ਇਹ ਸਾਡੇ ਖਿਲਾਫ ਬਿਠਾ ਕੇ ਇੱਕ ਮਾਹੌਲ ਬਣਾਉਂਦੇ ਆ। ਪਰ ਅਸੀਂ ਫਿਰ ਵੀ ਸਾਡੇ 3-3 ਮਿਨਿਸਟਰ ਚੱਲ ਕੇ ਆਉਂਦੇ ਆ, ਅਸੀਂ ਇਹ ਹੱਲ ਕਰਨਾ ਚਾਹੁੰਦੇ ਆ।
ਅੱਜ ਗ੍ਰਿਫਤਾਰੀਆਂ ਹੋ ਰਹੀਆਂ ਸਵੇਰ ਕੀ, ਇਸ ਤੇ ਕਿਆ ਕਹੋਗੇ ਤੁਸੀਂ ਕਿਸਾਨਾਂ ਦੀ?
ਬਹੁਤ ਮੈਂ ਇਹਦੀ ਨਿੰਦਾ ਕਰਦਾ, ਮੰਦਭਾਗੀ ਗੱਲ ਆ, ਔਰ ਹੁਣ ਇਹਨਾਂ ਨੂੰ ਕਰਨਾ ਹੀ ਪੈਣਾ, ਨਹੀਂ ਤਾਂ ਪੰਜਾਬ ਦੇ ਅੰਦਰ ਜਿਸ ਤਰ੍ਹਾਂ ਦੀ ਦੁਰਦਸ਼ਾ ਹੋ ਗਈ ਆ, ਤੁਸੀਂ ਗੱਡੀਆਂ ਬੰਦ ਰੱਖੋਗੇ, ਟ੍ਰੇਨਾਂ ਬੰਦ ਰੱਖੋਗੇ, ਤੁਸੀਂ ਬੜੇ ਬੜੇ ਅਦਾਰੇ ਬੰਦ ਕਰਨ ਲੱਗ ਜਾਓਗੇ, ਤੁਸੀਂ ਸੈਲੋ ਨਹੀਂ ਲੱਗਣ ਦਿਓਗੇ। ਹੁਣ ਉਹ ਜਿਹੜਾ ਅਡਾਨੀ ਨੇ ਲਾਇਆ ਹੋਇਆ ਸੀ, ਉੱਥੇ ਕਿਉਂ ਲਾਈਨਾਂ ਲਾ ਲਾ ਕੇ ਜਾਂਦੇ ਸੀ?
ਇਹ ਕਿਸਾਨਾਂ ਦੇ ਹਿੱਤ 'ਚ ਹੀ ਆ ਸਾਰਾ। ਜੇ ਕੰਪੀਟੀਸ਼ਨ ਹੋਊਗਾ, ਤੁਸੀਂ ਦੇਖੋ ਵੀ ਇਸ ਦੁਨੀਆ 'ਚ ਇੱਕੋ ਹੀ ਕਿਸਾਨ ਐਸਾ ਜਿਹੜਾ ਆਪਦੀ ਫਸਲ ਦੀ, ਆਪਦੀ ਚੀਜ਼ ਦੀ ਕੀਮਤ ਨਹੀਂ ਰੱਖ ਸਕਦਾ, ਠੀਕ ਹੈ, ਤੇ ਉਹ ਕਿਸਾਨ ਨਹੀਂ ਰੱਖ ਸਕਦਾ। ਬਾਕੀ ਦੁਕਾਨਦਾਰ ਹਰ ਚੀਜ਼ ਦੀ ਕੀਮਤ ਰੱਖਦੇ ਆ, ਇੰਡਸਟਰੀਲਿਸਟ ਰੱਖਦਾ ਕਿ ਮੈਂ ਇੰਨੇ ਦੀ ਵੇਚਣੀ ਆ। ਸਿਰਫ ਮੰਦਭਾਗੀ ਗੱਲ ਆ ਕਿ ਦੇਸ਼ ਦਾ ਕਿਸਾਨ ਜੋ ਉਹਨੂੰ ਦੇ ਦੇ ਉਹ ਲੈਣਾ ਪੈਂਦਾ, ਕੋਈ ਉਹ ਭਿਖਾਰੀ ਥੋੜਾ ਹੈਗਾ।
ਅੱਜ ਡਿਟੇਨ ਵੀ ਕਰਦੇ ਘਰਾਂ 'ਚ ਬਿਠਾਤੇ ਕਿਸਾਨ ਪੁਲਿਸ ਨੇ।
ਘਰਾਂ 'ਚ ਬਿਠਾਤੇ, ਉਹਦੇ ਬਾਅਦ
ਹਾਂ, ਹੁਣ ਫੜ ਵੀ ਰਹੇ ਸਵੇਰ ਦੇ।
ਇਹ ਬਹੁਤ ਬੜਾ ਗੁਨਾਹ ਕਰ ਰਹੇ ਕੇਜਰੀਵਾਲ, ਉਹਨਾਂ ਨੇ ਇਹੀ ਕਰਨਾ ਹੁੰਦਾ।
ਠੀਕ ਹੈ, ਅਸੀਂ ਗੱਲਬਾਤ ਕਰਦੇ ਹਾਂ। ਹਰਮੇਸ਼ ਜੀ ਖੜੇ ਇੱਥੇ, ਹਰਮੇਸ਼ ਗੋਇਲ ਜੀ ਭਾਜਪਾ ਦੇ ਸੀਨੀਅਰ ਆਗੂ ਹੈ ਪਟਿਆਲਾ ਜ਼ਿਲ੍ਹੇ ਦੇ।
ਅੱਜ ਵਿਸ਼ੇਸ਼ ਤੌਰ ਤੇ ਜੋ ਸੱਜਣ ਕੁਮਾਰ ਬਹੁਤ ਪੁਰਾਣਾ ਸਿੱਖਾਂ ਦਾ ਕਾਤਲ ਦੋਸ਼ੀ ਸੀ, ਉਹਨੂੰ ਉਮਰ ਕੈਦ ਦੇ ਸੰਬੰਧ 'ਚ ਅਸੀਂ ਅੱਜ ਸੁਖਮਨੀ ਸਾਹਿਬ ਜੀ ਦਾ ਪਾਠ ਤੇ ਸਾਰੀ ਸੰਗਤ ਨੂੰ ਇਕੱਠਾ ਕਰਕੇ ਸ਼ੁਕਰਾਨਾ ਵਜੋਂ ਅੱਜ ਪਾਠ ਕਰਾਇਆ ਗਿਆ ਸਮਾਣੇ ਵਿਖੇ।
ਕੌਣ ਕੌਣ ਆ ਰਿਹਾ ਇਸ ਦੇ ਵਿੱਚ ਜੀ ਅੱਜ ਪ੍ਰੋਗਰਾਮ 'ਚ?
ਹਰਜੀਤ ਗਰੇਵਾਲ ਜੀ, ਜੋ ਕਿ ਵਿਸ਼ੇਸ਼ ਤੌਰ ਤੇ ਇਸ ਪ੍ਰੋਗਰਾਮ 'ਚ ਪਹੁੰਚ ਰਹੇ ਨੇ।
ਅਸੀਂ ਬਹੁਤ ਧੰਨਵਾਦ ਕਰਦੇ ਹਾਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ, ਕਿਉਂਕਿ ਜਿਹੜੇ ਸੱਜਣ ਕੁਮਾਰ ਵਰਗੇ, ਜਗਦੀਸ਼ ਟਾਈਟਲਰ ਵਰਗੇ ਕਾਤਲ ਸੀ 84 ਦੇ ਦੰਗਿਆਂ ਦੇ, ਉਹ ਪਹਿਲਾਂ ਜਦੋਂ ਕਾਂਗਰਸ ਸਰਕਾਰ ਸੀ ਉਹ ਐਵੇਂ ਹੀ ਘੁੰਮ ਰਹੇ ਸੀ, ਪਰ ਜਦੋਂ ਦੀ ਸਾਡੇ ਦੇਸ਼ ਦੇ ਵਿੱਚ 2014 ਤੋਂ ਬਾਅਦ ਨਰਿੰਦਰ ਮੋਦੀ ਜੀ ਦੀ ਸਰਕਾਰ ਬਣੀ ਹੈ, ਉਹਨਾਂ ਨੇ ਜਿਹੜੇ ਇਹ 1984 ਦੇ ਕਤਲੇਆਮ ਦੰਗੇ ਕੀਤੇ ਸੀ, ਇਹਨਾਂ ਨੇ ਸਿੱਖਾਂ ਦਾ ਕਤਲੇਆਮ ਕੀਤਾ ਸੀ, ਉਹਨਾਂ ਨੂੰ ਸਜ਼ਾ ਦਿਵਾਉਣ ਦਾ ਕੰਮ ਕੀਤਾ ਹੈ। ਅਸੀਂ ਨਰਿੰਦਰ ਮੋਦੀ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹੋ ਜਿਹੇ ਕਾਤਲਾਂ ਨੂੰ ਸਜ਼ਾ ਦਵਾ ਕੇ ਜਿਹੜੇ ਸਿੱਖਾਂ ਦੇ ਦਿਲਾਂ 'ਚ ਠੰਡ ਪਾਈ ਹੈ। ਔਰ ਅਸੀਂ ਇੱਕ ਹੋਰ ਵੀ ਬੇਨਤੀ ਕਰਦੇ ਹਾਂ ਵੀ ਜਿਹੜੇ ਮਤਲਬ ਕਿ ਜਿਹੜੇ ਇਹੋ ਜਿਹੇ ਦੋਸ਼ੀ ਨੇ ਉਹਨਾਂ ਨੂੰ ਉਮਰ ਕੈਦ ਜਿਹੜੀ ਕੀਤੀ ਹੈ, ਉਹਨੂੰ ਫਾਂਸੀ ਦੀ ਸਜ਼ਾ ਵੀ ਦਿੱਤੀ ਜਾਵੇ। ਅਸੀਂ ਇਹ
ਠੀਕ ਹੈ, ਠੀਕ ਹੈ, ਹਾਂਜੀ।
41 ਸਾਲ ਪਹਿਲਾਂ ਜਿਹੜਾ ਦਿੱਲੀ ਵਿੱਚ ਅਤੇ ਦਿੱਲੀ ਦੇ ਆਲੇ ਦੁਆਲੇ ਜਿਵੇਂ ਗੁੜਗਾਵਾਂ ਜਾਂ ਹਰਿਆਣਾ ਜਾਂ ਯੂਪੀ ਜਿੱਥੇ ਵੀ ਦੰਗੇ ਹੋਏ ਸੀ, ਦੰਗਿਆਂ ਦਾ ਨਾਂ ਦਿੱਤਾ ਗਿਆ ਜਦੋਂ ਕੋਈ ਸਿੱਖੀ ਕਤਲੇਆਮ ਕੀਤਾ ਗਿਆ, ਧੀਆਂ ਭੈਣਾਂ ਦੀ ਇੱਜ਼ਤਾਂ ਲੁੱਟੀਆਂ ਗਈਆਂ, ਟਾਇਰ ਪਾ ਪਾ ਸਾੜੇ ਗਏ। ਉਹਨਾਂ ਨੂੰ ਇਨਸਾਫ ਦਿਵਾਉਣ ਲਈ ਜਦੋਂ 2014 'ਚ ਪਰ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ 'ਚ ਸਰਕਾਰ ਬਣੀ, ਉਹਨਾਂ ਨੇ ਇੱਕ ਸਿੱਟ ਬਿਠਾ ਕੇ ਹੁਣ ਪਿਛਲੇ ਦਿਨੀ ਉਹਨਾਂ ਨੂੰ ਉਮਰ ਕੈਦ ਹੋਈ ਆ। ਕਾਂਗਰਸ ਉਹਨਾਂ ਨੂੰ ਬਚਾਉਂਦੀ ਰਹੀ ਆ, ਭਾਰਤੀ ਜਨਤਾ ਪਾਰਟੀ ਨੇ ਸਜ਼ਾ ਦਵਾਈ ਆ। ਪਰਮਾਤਮਾ ਦਾ ਸ਼ੁਕਰਾਨਾ ਕਰਨ ਲਈ, ਕਿਉਂਕਿ ਸਿੱਖ ਕੌਮ ਨੂੰ ਮੱਲਮ ਲੱਗੀ ਆ ਥੋੜ੍ਹੀ ਜਿਹੀ ਉਹਨਾਂ ਜ਼ਖਮਾਂ ਤੇ। ਅਜੇ ਤਾਂ ਹੋਰ ਚਿਹਰੇ ਰਹਿੰਦੇ ਨੇ ਜਿਹੜੇ ਐਕਸਪੋਜ਼ ਹੋਣੇ, ਨੰਗੇ ਕਰ ਰਹੇ, ਉਹਨਾਂ ਨੂੰ ਵੀ ਸਜ਼ਾ ਦਿਵਾਉਣੀ ਆ। ਸੋ ਅਸੀਂ ਅੱਜ ਸ਼ੁਕਰਾਨਾ ਕਰਨ ਲਈ ਭਾਰਤੀ ਜਨਤਾ ਪਾਰਟੀ ਨੇ ਪੂਰੇ ਪੰਜਾਬ 'ਚ ਸਾਰੇ ਜ਼ਿਲ੍ਹਿਆਂ 'ਚ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਕਰਾਏ ਨੇ। ਅਸੀਂ ਸਮਾਣੇ 'ਚ ਵੀ ਜ਼ਿਲ੍ਹਾ ਪਟਿਆਲਾ ਦਿਹਾਤੀ ਜਿਹੜਾ ਦੱਖਣੀ ਆ ਸਾਡਾ, ਉਹਦੇ ਵੱਲੋਂ ਇਹ ਜਿਹੜੇ ਅੱਜ ਦੇ ਜਿਹੜੇ ਪਾਠ ਰਖਾਏ ਨੇ ਸੁਖਮਨੀ ਸਾਹਿਬ ਦੇ, ਉਹਦੇ ਭੋਗ ਪਾਏ ਜਾਂਦੇ। ਪਿੰਡਾਂ 'ਚੋਂ ਸੰਗਤ ਬਹੁਤ ਆ ਰਹੀ ਹੈ, ਤੁਹਾਡੇ ਸਾਹਮਣੇ ਆ ਵੀ ਅਸੀਂ ਸ਼ੁਕਰਾਨਾ ਕਰ ਰਹੇ ਹਾਂ ਪਰਮਾਤਮਾ ਦਾ ਜੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.